ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਜੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ ਪੈਸੇ ਦੀ ਕਦਰ ਕਰਿਆ ਕਰੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਮਾਤੜ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੂਰਵਿੰਡ, ਨੇੜੇ ਦਿਆਲਪੁਰਾ ਤੇ ਕੁਰਕਵਿੰਡ ਤੇ ਪਹੁੰਚੇ ਆ ਆਪਾਂ ਘਰੇਲੂ ਫਾਰਮ ਤੇ। ਬਾਕੀ ਜਾਣਕਾਰੀ ਆਪਾਂ ਬਾਈ ਉਹਨਾਂ ਤੋਂ ਲਵਾਂਗੇ। ਤਹਿਸੀਲ ਇਹਨੂੰ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕਰਦੇ ਆ ਬਾਈ ਉਹਨਾਂ ਨਾਲ ਗੱਲਬਾਤ, ਜੁੜੇ ਰਹੋ ਐਂਡ ਤੱਕ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ।
ਨਾਮ ਜੀ?
ਨਾਮ ਅਮਨਦੀਪ ਸਿੰਘ, ਪਿੰਡ ਸੂਰਵਿੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, Mobile number?
ਸਤਾਨਵੇਂ ਸੱਤ ਚੁਰਾਨਵੇਂ ਪੰਤਾਲੀ ਚਾਰ ਬਾਈ।
ਠੀਕ ਆ। ਤੇ ਵਪਾਰ ਲਾਈਨ ਦਾ ਕੀਤਾ ਹੈ ਤੇ ਜਾਂ ਘਰੇਲੂ ਆ?
ਨਹੀਂ ਨਹੀਂ, ਘਰ ਦੇ ਘਰ ਦੇ ਪਸ਼ੂ ਆਪਣੇ।
ਠੀਕ ਹੈ, ਡੇਅਰੀ ਦਾ ਕੰਮ ਆ ਹਨਾ?
ਹਾਂਜੀ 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 ਹਾਂਜੀ।
ਸੱਜਣੋ ਡੇਅਰੀ ਦਾ ਕੰਮ ਆ। ਸਤਿਗੁਰਾਂ ਦੀ ਕਿਰਪਾ ਨਾਲ, ਗੁਰੂ ਰਾਮਦਾਸ ਦੀ ਕਿਰਪਾ ਨਾਲ ਮਹਾਰਾਜ ਨੇ ਭਾਗ ਲਾਏ ਨੇ। ਚਾਰ ਚੁਫੇਰੇ ਜਿਹੜੇ ਪਸ਼ੂ ਨਜ਼ਰ ਆਉਣਗੇ ਤੇ ਵਪਾਰ ਲਾਈਨ ਦਾ ਕੋਈ ਕਿੱਤਾ ਨਹੀਂ ਆ, ਸਿਰਫ ਦੁੱਧ ਦਾ ਕੰਮ ਆ। ਕਿਉਂਕਿ ਪਸ਼ੂ ਤੁਸੀਂ ਵੇਖ ਸਕਦੇ ਮਹਾਰਾਜ ਦੀ ਕਿਰਪਾ ਨਾਲ ਬੇਅੰਤ ਆ, ਜਿੰਨੇ ਵੀ ਵੇਖ ਲਓ ਓਨੇ ਹੀ ਸਾਰੇ। ਇਹ ਕਰਕੇ ਕਿਉਂਕਿ ਇੰਨੇ ਪਸ਼ੂਆਂ ਦੇ ਵਿੱਚ ਸੰਭਾਲ ਕਰਨੀ ਬੜੀ ਔਖੀ ਆ ਲੇਬਰ ਦੇ ਹਿਸਾਬ ਨਾਲ, ਤੇ ਜਿਹੜੇ ਡੰਗਰ ਸਾਂਭੇ ਨਹੀਂ ਜਾਂਦੇ, ਇਹ ਕਰਕੇ ਦਿੱਕਤ ਆਉਂਦੀ ਆ। ਬਿਲਕੁਲ ਤਾਜ਼ੀ ਸੂਈ ਸਵਾਈ ਵੱਡੀ ਮੈਂਹ ਆ। ਤੇ ਬਾਈ ਜੀ ਕਿੰਨਵਾਂ ਸੂਆ ਹੋ ਗਈ?
ਇਹ ਵੀਰ ਜੀ ਤੀਜਾ ਸੂਆ ਜੇ, ਆਖਣ ਨੂੰ ਭਾਵੇਂ ਦੂਜਾ ਵੀ ਦੱਸ ਦਈਏ ਆਪਾਂ।
ਤੀਸਰਾ ਸੂਆ ਸੂਈ ਆ। ਕਿੰਨੇ ਕੁ ਦੁੱਧ ਭਾਂਡੇ 'ਚ ਪਾਉਂਦੀ ਰਹੀ ਆ?
ਇਹ ਤੇਰਾਂ ਚੌਦਾਂ ਕਿਲੋ ਦੁੱਧ।
ਤੇਰਾਂ ਚੌਦਾਂ ਕਿਲੋ। ਖੋਲ ਦਈਏ। ਤੀਜਾ ਸੂਆ ਤੇ ਹੁਣ ਕਿੰਨੇ ਕੁ ਆਈਡੀਆ ਲਾਈਏ? ਬੌਲੇ ਤੋਂ ਸਟਾਰਟਿੰਗ ਹੋਈ ਆ।
ਦਸ ਕਿਲੋ, ਦਸ ਕਿਲੋ ਬੋਲਾ ਹੀ ਆ ਜੀ।
ਦਸ ਕਿਲੋ ਮਗਰ ਮੇਲਕਾ ਸੱਜਣੋਂ ਆ ਗਿਆ।
ਚੌ ਚੌਥੇ ਚੌਥੇ ਦਿਨ ਦੀ ਸੂਈ ਹੈ।
ਅੱਛਾ, ਚਾਰ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਦਸ ਕਿਲੋ ਬੌਲੇ ਤੋਂ ਸਟਾਰਟਿੰਗ ਕੀਤੀ ਆ, ਚਾਰ ਦਿਨ ਹੋ ਗਏ ਸੂਈ ਨੂੰ। ਤੇ ਸਿੰਗ ਮੂੰਹ ਦੀ ਬਣਤਰ ਬੜੀ ਸੋਹਣੀ ਲੱਗੀ ਮੈਂਹ ਇਹਨੂੰ, ਵਜਨ ਵੱਟਾ ਵੀ ਸੱਜਣੋਂ ਬਿਲਕੁਲ ਚੰਗਾ ਸੋਹਣਾ ਲੱਗਾ। ਲਓ ਜੀ, ਲਿਓ। ਚੋਣ ਬਿਲਕੁਲ ਬਈ ਓਕੇ ਆ।
Okay Okay.
okay okay.
ਚਲ ਬੱਚਾ ਲਾ ਕੇ ਧਾਰਾਂ ਮਰਵਾ ਦਈਏ ਹਨਾ, ਕਿਉਂ ਦੂਰੋਂ ਨੇੜਿਓਂ ਕੋਈ ਨਾ ਕੋਈ ਆ ਜਾਂਦਾ, ਇਸ ਕਰਕੇ ਫਿਰ ਔਖਾ ਹੋ ਜਾਂਦਾ ਏ ਧਾਰਾਂ।
ਐ ਇੱਕ ਨੰਬਰ ਦੀਆਂ ਮੱਝਾਂ ਦੋਵੇਂ, ਉਹ ਵੀ ਚੌਦਾਂ ਕਿਲੋ ਵਾਲੀ ਹਾਂ।
ਠੀਕ ਆ, ਕੋਈ ਨਹੀਂ, ਧਾਰਾਂ ਲਵਾ ਦਈਏ, ਬੱਚਾ ਲਵਾ ਦਿਓ, ਛੱਡ ਦਿਓ ਤੇ ਪਸਮ ਆਊਗੀ ਤੇ ਫਿਰ ਆਪਾਂ ਧਾਰਾਂ ਇੱਕ ਦੋ ਦੋ ਕਢਵਾ ਦਾਂਗੇ।
ਵੇਖਾਂ ਬਾਟੀ ਲਿਆ।
ਲਓ ਜੀ, ਲਓ ਸੱਜਣੋ, ਬੱਚਾ ਲਾ ਕੇ ਮੈਂ ਪਸਮਾਤੀ ਤੇ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਬਾਕੀ ਥਣ ਬੜੇ ਸੋਹਣੇ ਮੈਂ ਨੇ ਕਰਮ ਵਾਲੀ ਨੇ ਬਣਾਏ ਨੇ, ਵੇਖ ਸਕਦੇ ਜੀ। ਲਓ ਜੀ, ਦਸ ਕਿਲੋ ਬੌਲੀ ਤੋਂ ਸਟਾਰਟਿੰਗ ਕੀਤੀ ਆ। ਤੇ ਕਿੰਨਾ ਬਾਈ ਜੀ ਦੁੱਧ ਭਾਂਡੇ 'ਚ ਪਾਉਂਦੀ ਰਹੀ ਆ?
ਤੇਰਾਂ ਚੌਦਾਂ ਕਿਲੋ ਦੁੱਧ।
ਤੇਰਾਂ ਚੌਦਾਂ ਕਿਲੋ ਦੁੱਧ ਭਾਂਡੇ 'ਚ ਪਾਉਂਦੀ ਰਹੀ ਸੱਜਣੋ। ਤੇ ਸੂਆ ਪਿਓਰ ਜਿਹੜਾ ਤੀਜਾ। ਲਓ ਜੀ, ਲਓ ਜੀ, ਮਗਰਲੇ ਮਾਰ ਦਿਓ, ਬਸ ਕਰੋ।
ਠੀਕ ਹੈ।
ਹਾਂ ਓਕੇ ਜੀ, ਰਹਿਣ ਦਿਓ, ਬਸ ਕਰੋ ਕਰਮ ਵਾਲੀ ਨੂੰ। ਤੇ ਇਹਦਾ ਬਾਈ ਜੀ ਕੀਮਤ ਜੈਸਨ ਉਹ ਕਿੰਨੇ ਦੀ ਆਪਾਂ ਦੇ ਦਈਏ?
ਇਹ ਮੁੱਲ ਤੇ ਵੀਰ ਜੀ ਪਚਾਨਵੇਂ ਹਜ਼ਾਰ ਤੇ ਹਾਂ ਨਾ ਨੱਬੇ ਹਜ਼ਾਰ ਦੀ ਦੇ ਦਾਂਗੇ।
ਹਾਂ ਨਹੀਂ, ਹੋਰ ਛੱਡ ਦੋਗੇ ਦੋ?
ਹਾਂਜੀ। ਨਹੀਂ, ਦੋ ਨਹੀਂ, ਹਜ਼ਾਰ ਰੁਪਈਆ ਹੋਰ ਚੱਲ ਕਰ ਦਾਂਗੇ ਮਾਨਤਾ।
ਕੋਈ ਨਹੀਂ, ਛੱਡ ਦਿਓ।
ਹਾਂਜੀ ਹਾਂਜੀ ਹਾਂਜੀ।
ਤੇ ਆ ਆ ਗਈ ਗੱਭਣ ਹਨਾ, ਵੱਡੀ ਝੋਟੀ। ਇਹਨੇ ਕਿੰਨਾ ਕੁ ਦੁੱਧ ਪਾਇਆ ਭਾਂਡੇ 'ਚ?
ਇਹ ਪੰਦਰਾਂ ਚੌਦਾਂ ਕਿਲੋ ਦੁੱਧ ਇਹਨੇ ਪਿਛਲੀ ਵਾਰ ਘਰੇ ਘਰ ਦੀ ਝੋਟੀ ਚੋਇਆ ਸੀ।
ਹਾਂ, ਤੇ ਦਿਨ ਕਿੰਨੇ ਰਹਿ ਗਏ ਐੜਗੇ ਨਾ?
ਹਾਂਜੀ। ਇਹਦੇ ਰਹਿੰਦੇ ਅਜੇ ਅੱਠ ਸੱਤ ਦਿਨ ਰਹਿੰਦੇ।
ਦਸ ਵੀ ਖੜ ਸਕਦੀ ਹੈ।
ਹਾਂਜੀ ਹਾਂਜੀ।
ਚਲੋ ਜਿੰਨੇ ਵੀ ਲੈ ਜਾਊਗੀ ਕਰਮ ਵਾਲੀ ਬਣ ਜਾਊਗੀ ਹਨਾ।
ਆ ਬਣਦੀ ਆਉਂਦੀ ਝੋਟੀ।
ਥਣ ਬੜਾ ਦੂਰਾ ਲੱਗਾ ਬਿਲਕੁਲ, ਤਿੱਪਣ ਤੱਪਣ ਬਿਲਕੁਲ ਪੋਲੀ ਚੋਣ ਰਹੀ
ਹਾਂਜੀ। ਹਾਂ, ਤੇ ਐਂ ਕੋਈ ਤਸੱਲੀ ਵਾਲੀ ਗੱਲ ਆ ਪੂਰੀ ਕੇ।
ਹੈ। ਖੋਲ ਦੋ, ਭਾਰ ਪਿੱਛੇ ਦੀ ਫੁੱਲ ਗਰੰਟੀ।
ਫੁੱਲ ਗਰੰਟੀ, ਫੁੱਲ ਘਰ ਤੱਕ ਅਗਲੇ ਦੇ।
ਠੀਕ ਆ, ਠੀਕ ਆ। ਸੱਜਣੋ ਡਰਦੀ ਆ ਕਿਉਂਕਿ ਜਦੋਂ ਪਸ਼ੂ ਘਰੋਂ ਨਾ ਨਾ ਕੱਢਿਆ ਆਵੇ ਤੇ ਜਿਹੜੇ ਵਪਾਰ ਲਾਈਨ ਦੇ ਕਿੱਤੇ ਦੇ ਵਿੱਚ ਉਹ ਪਸ਼ੂ ਘੱਟ ਡਰਦੇ ਆ, ਉਹਨਾਂ ਦਾ ਜਿਹੜਾ ਡਰ ਲਾਇਆ ਹੁੰਦਾ ਹੈ ਕਿਉਂਕਿ ਕੋਈ ਉੱਤਰ ਆਏ ਕੋਈ ਚੜ੍ਹ ਕੇ, ਕਰਮਾਂ ਵਾਲੀਆਂ ਤੁਰਦੀਆਂ ਫਿਰਦੀਆਂ। ਇਹ ਜਿਹੜੀ ਆ ਘਰੇਲੂ ਫਾਰਮ ਹਿਸਾਬ ਨਾਲ ਬੱਝੀ, ਇਸ ਕਰਕੇ ਇਹਨੂੰ ਡਰ ਤੇ ਆਉਣਾ ਹੀ ਆਉਣਾ। ਬਾਕੀ ਮੈਂ ਦਾ ਵਜਨ ਲੋਡ ਚੰਗਾ ਵੱਡਾ, ਵੱਡੀ ਆ ਬਾਡੀ ਬਣਤਰ ਦੀ, ਛੋਟੀ ਨਹੀਂ ਸੱਜਣੋ, ਵੇਖ ਸਕਦੇ ਜੇ ਪੂਰੀ ਵੱਡੀ ਮੈਂ ਹੈਵੀ ਆ ਉਹਨਾਂ ਨੂੰ ਕਹਿ ਸਕਦੇ ਆ। ਦਿਨ ਜ਼ਰੂਰ ਦਾ ਖੁੱਲੇ ਡੁੱਲੇ ਲੈ ਜਾਊਗੀ, ਲਾਇਓ ਕਰਮ ਵਾਲੀ ਨੂੰ। ਲਓ ਜੀ, ਬਾਕੀ ਕੈਮਰੇ ਤੋਂ ਕਰਕੇ ਡਰਦੀਆਂ ਕਿ ਅੱਜ ਕੱਲ੍ਹ ਜਿਵੇਂ ਡਾਕਟਰ ਖਾਸ ਕਰਕੇ ਆਉਂਦੇ ਤੇ ਡਾਕਟਰਾਂ ਤੋਂ ਡਰਿਆ ਹੁੰਦਾ ਮਾਲ। ਲਓ ਜੀ, ਬੰਦ ਹੋ ਜੀ ਕੋਈ ਨਹੀਂ। ਤੇ ਇਹਦੀ ਬਾਈ ਜੀ ਕੀਮਤ ਕੀ ਕਰਤੀ ਆ?
ਇਹਦੀ ਕੀਮਤ ਲੱਖ ਰੁਪਈਆ ਤੇ ਪਚਾਨਵੇਂ ਦੀ ਦਵਾਂਗੇ।
ਹਾਂ, ਤੇ ਇਹ ਚੋਂ ਕੋਈ ਹੋ ਜੂ?
ਇਹ ਚੋਂ ਹਜ਼ਾਰ ਰੁਪਈਆ ਛੋੜ ਕਰ ਦਾਂਗੇ।
ਦੋ ਨਾ ਕਰ ਦਈਏ, ਦੋ ਕਰ, ਠੀਕ ਹੈ ਸੱਜਣੋ।
ਹਾਂਜੀ, ਚਲੋ ਦੋ ਕਰ ਦਾਂਗੇ।
ਇਹ ਤਰਾਨਵੇਂ ਹਜ਼ਾਰ ਦੀ ਜੈਸ ਨੂੰ ਮੈਂ ਹੋਣੀ ਆ। ਮੈਂ ਵੱਡੀ ਆ, ਵਜਨ ਵੱਟੇ ਦੀ ਫੁੱਲ ਆ, ਕਿਉਂਕਿ ਤੁਸੀਂ ਆਪਣੀ ਖਰੀਦਦਾਰੀ ਕਰਿਓ। ਪਿੱਛੋਂ ਵੀ ਬਿਲਕੁਲ ਬੈਕਗਰਾਉਂਡ ਐ ਓਕੇ, ਪੱਧਰ ਆ ਥਣ ਲੇਵਾ, ਥੋੜ੍ਹੇ ਜਿਹੇ ਕੈਮਰੇ ਤੋਂ ਘਾਬਰਦੀ ਆ ਇਹ ਕਰਕੇ। ਲਓ ਜੀ, ਤੇ ਆਪਣੀ ਜਿਹੜੀ ਖਰੀਦਦਾਰੀ ਤੁਸੀਂ ਕਰ ਸਕਦੇ ਜੇ, ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਸਤਿ ਸ਼੍ਰੀ ਅਕਾਲ।